ਇਹ ਕਹਿੰਦੀ ਆ ਮੈਂ ਮੱਥਾ ਟੇਕਣ ਦੇ ਲਈ ਗਈ ਸੀ। ਇਹ ਇੱਕ ਘੰਟਾ ਹਰਿਮੰਦਰ ਸਾਹਿਬ ਦੇ ਵਿੱਚ ਰਹਿੰਦੀ ਆ, ਇੱਕ ਘੰਟੇ ਦੇ ਵਿੱਚ ਇਹ ਕਿਤੇ ਵੀ ਨਤਮਸਤਕ ਨਹੀਂ, ਇਹਨੇ ਕਿਤੇ ਮੱਥਾ ਟੇਕਿਆ ਹੀ ਨਹੀਂ। ਮੁਆਫੀ ਦਿਲੋਂ ਬੀਬੀ ਨੇ ਨਹੀਂ ਮੰਨੀ। ਇਹਨੇ ਸ਼ੇਅਰ ਕੀਤਾ, ਇਹ ਕਹਿੰਦੀ ਕਿ ਮੇਰੀ ਇੰਟੈਂਸ਼ਨ ਨੂੰ ਸਮਝ ਨਹੀਂ ਸਕੇ, ਮੈਂ ਇੱਕੀ ਸੌ ਰੁਪਇਆ ਲੰਗਰ ਦੇ ਵਿੱਚ ਪਾਇਆ ਸੀ। ਲੈ ਇੱਕੀ ਸੌ ਰੁਪਇਆ ਲੰਗਰ ਦੇ ਵਿੱਚ ਪਾ ਕੇ ਫਿਰ ਭਾਈ ਤੂੰ ਮੁੱਲ ਲੈ ਲਿਆ ਸਾਰਾ ਕੁਝ। ਇਹ ਬੀਬੀ ਡਿਫਾਈਨ ਕਰ ਰਹੀ ਆ ਕਿ ਯੋਗਾ ਨੂੰ ਤੁਸੀਂ ਜੋ ਸਮਝ ਰਹੇ ਹੋ ਉਹ ਨਹੀਂ, ਯੋਗਾ ਤਾਂ ਰੱਬ ਦੇ ਨਾਲ ਜੁੜਨ ਦਾ ਇੱਕ ਜ਼ਰੀਆ ਹੈ। ਮੈਂ ਤਾਂ ਕਹਿੰਦੀ ਰੱਬ ਨੂੰ ਨਮਸਕਾਰ ਕਰ ਰਹੀ ਸੀ। ਲੈ ਭਾਈ ਪੁੱਠੀ ਹੋ ਕੇ ਕਿਹੜੇ ਨਮਸਕਾਰ ਕਰ ਰਹੀ ਸੀ ਤੂੰ ਰੱਬ ਨੂੰ? ਹੁਣ ਨੂੰ ਕੀ ਕਹੀਏ, ਪਾਗਲ ਕਹੀਏ, ਮੰਦਬੁੱਧੀ ਕਹੀਏ, ਇਹਨੂੰ ਬੇਅਕਲ ਕਹੀਏ? ਜੇਕਰ ਇਹ ਮੰਦਬੁੱਧੀ ਹੈ, ਮੰਦਬੁੱਧੀਆਂ ਨੂੰ ਕੋਈ ਨਹਿਰ ਨਹੀਂ ਦਿੰਦੀ, ਨਹਿਰ 'ਚ ਜਾ ਕੇ ਛਾਲ ਮਾਰ ਲੈਣ। ਇਹਨਾਂ ਮੰਦਬੁੱਧੀਆਂ ਨੂੰ ਸਲਫਾਸ ਦੀਆਂ ਗੋਲੀਆਂ ਨਹੀਂ ਦਿੰਦੀਆਂ, ਸਲਫਾਸ ਦੀਆਂ ਗੋਲੀਆਂ ਖਾ ਲੈਣ।
ਕਿੰਨੀ ਦੂਰੋਂ ਚੱਲ ਕੇ ਆਈ ਹੈ?
ਜੂਨ ਮਹੀਨੇ ਦੇ ਵਿੱਚ ਸਾਡੇ ਜਦੋਂ ਸਿੱਖ ਹਰਿਮੰਦਰ ਸਾਹਿਬ ਦੇ ਵਿੱਚ ਆਉਂਦੇ ਆ ਤਾਂ ਆਉਂਦਿਆਂ ਦੀ ਅੱਖ ਨਮ ਹੋ ਜਾਂਦੀ ਆ, ਤੇ ਤੂੰ ਉਸੇ ਮਹੀਨੇ ਦੇ ਵਿੱਚ ਧਾਰਮਿਕ ਭਾਵਨਾਵਾਂ ਦੇ ਨਾਲ ਖੇਡ ਰਹੀ ਆ ਤੇ ਹਜੇ ਕਹਿ ਰਹੀ ਆ ਕਿ ਤੇਰਾ ਅਪਮਾਨ ਹੋ ਗਿਆ। ਵਾ ਟੁੱਕੜ ਬੋਚ, ਮੈਂ ਤਾਂ ਇਹੀ ਕਹੂੰਗਾ ਕਿ ਯਾਰ ਟੁੱਕੜ ਬੋਚ ਆ, ਇਹਨੂੰ ਕਿਸੇ ਦੀ ਬੁਰਕੀ ਪਈ ਲੱਗਦੀ ਆ, ਆਪਦੀ ਆਕਾ ਦੇ ਪ੍ਰਤੀ ਕੁਝ ਨਾ ਕੁਝ ਦਿਖਾਉਣ ਦੇ ਲਈ ਆਈ ਆ। ਇਹ ਤੋਂ ਪਹਿਲਾਂ ਕੰਗਣਾ ਰਣੌਤ ਨੂੰ ਆਪਾਂ ਕਹਿੰਦੇ ਸੀ ਯਾਰ ਕੰਗਣਾ ਰਣੌਤ ਨੂੰ ਕੀ ਮਿਲੂਗਾ, ਇੰਨਾ ਬੋਲੀ ਜਾਂਦੀ ਆ। ਕੰਗਣਾ ਰਣੌਤ ਉਸ ਤੋਂ ਬਾਅਦ ਟਿਕਟ ਲੈ ਕੇ ਐਮਪੀ ਬਣ ਗਈ। ਜਿੰਨੇ ਵੀ ਬੀਜੇਪੀ ਦੇ ਵਰਕਰ ਕਹਿ ਲਈਏ, ਬੀਜੇਪੀ ਦਾ IT cell ਕਹਿ ਲਈਏ, ਉਹ ਬੀਬੀ ਉਹ ਬੀਬੀ ਦੀ ਹਮਾਇਤ ਦੇ ਵਿੱਚ ਆਇਆ ਹੋਇਆ। ਤੇ ਉਹ ਇੱਕ ਹੋਰ ਆ, ਮਤਲਬ ਸ਼ਾਇਦ ਦਲਿਤ ਪੱਤਾ ਵੀ ਖੇਡਿਆ ਜਾਵੇ ਹੁਣ ਸ਼ਾਇਦ, ਕਿਉਂਕਿ ਜੋ ਬੀਜੇਪੀ ਕਰਦੀ ਹੈ। ਐਸਜੀਪੀਸੀ ਦਾ ਐਂ ਰੋਲ ਚਾਹੀਦਾ, ਮਤਲਬ ਇੱਕ ਸਖਤ ਕਾਨੂੰਨ ਜਿਹੜਾ ਉਹ ਹੋਵੇ ਕਿ ਭਾਈ ਜੇਕਰ ਤੁਸੀਂ ਇਸ ਹਦੂਦ ਦੇ ਵਿੱਚ ਕੁਝ ਵੀ ਕੁਝ ਵੀ ਐਸਾ ਵੈਸਾ ਕਰਦੇ ਹੋ ਤਾਂ ਤੁਹਾਨੂੰ ਸਜ਼ਾ ਇੱਥੇ ਹੀ ਮਿਲੂਗੀ, ਤੇ ਸਜ਼ਾ ਤੈਅ ਆ ਕਿ ਸਜ਼ਾ ਵੀ ਆਹੀ ਮਿਲਣੀ ਚਾਹੀਦੀ ਹੈ। ਮੈਂ ਕਹਣਾ ਯਾਰ ਫਿਰ ਮਜਾਲ ਆ ਕਿਸੇ ਦੀ ਆ ਕੇ ਕਰ ਜੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ R M B television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ, ਤੁਹਾਡੇ ਨਾਲ ਤੁਹਾਡੇ ਲਈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰੂਹਾਨੀਅਤ ਦਾ ਕੇਂਦਰ ਕਿਹਾ ਜਾਂਦਾ, ਜਿੱਥੇ ਸਾਰੇ ਧਰਮਾਂ, ਵਰਗਾਂ, ਨਸਲਾਂ ਦੇ ਲੋਕ ਆ ਕੇ ਨਤਮਸਤਕ ਹੁੰਦੇ ਨੇ। ਪਰ ਉੱਥੇ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਜੋ ਸ਼ਰਾਰਤੀ ਅਨਸਰਾਂ ਵੱਲੋਂ ਕਰੀਆਂ ਜਾਂਦੀਆਂ। ਤਾਂ ਹੁਣ ਫੇਰ ਇੱਕ ਜਿਹੜਾ ਹੈਗਾ, ਇੱਕ ਕੁੜੀ ਯੋਗਾ ਕਰ ਰਹੀ ਹੈ, ਉਹਦੀਆਂ ਪੋਸਟ ਜਿਹੜੀ ਹੈਗੀ ਹੈ ਉਹਨੇ ਵਾਇਰਲ ਕੀਤੀ ਹੈ ਤੇ ਉਹਦੀ ਨਿੰਦਿਆ ਹੋ ਰਹੀ ਹੈ। ਸ਼੍ਰੋਮਣੀ ਕਮੇਟੀ ਵੱਲੋਂ ਵੀ ਮਾਮਲਾ ਦਰਜ ਕੀਤਾ ਗਿਆ। ਇਸ ਗੱਲ ਤੇ ਚਰਚਾ ਅਸੀਂ ਕਰਾਂਗੇ। ਮੇਰੇ ਨਾਲ jass grewal ਮੇਰੇ ਸਹਿਯੋਗੀ ਨੇ। ਜੱਸ, ਕਿਵੇਂ ਦੇਖਦੇ ਹੋ, ਕਿਤੇ ਬੇਅਦਬੀ ਲਈ ਕੋਈ ਅੱਗੇ ਵੱਧਦਾ? ਹੁਣ ਫੇਰ ਇੱਕ ਫੋਟੋ ਵਾਇਰਲ ਹੁੰਦੀ ਹੈ, ਕੁੜੀ ਯੋਗਾ ਕਰ ਰਹੀ ਹੈ, ਕੀ ਯੋਗਾ ਦਰਬਾਰ ਸਾਹਿਬ ਵੀ ਹੋ ਸਕਦਾ?
ਬੜੀ ਮੰਦਭਾਗੀ ਗੱਲ ਆ, ਜਿੰਨਾ ਕੁ ਮੰਦਭਾਗਾ ਕਿਹਾ ਜਾ ਸਕੇ ਉਨਾ ਹੀ ਮੰਦਭਾਗਾ, ਜਿੰਨੀ ਇਸ ਚੀਜ਼ ਦੀ ਨਿੰਦਿਆ ਕੀਤੀ ਜਾ ਸਕੇ ਉਨੀ ਥੋੜ੍ਹੀ ਹੈ।
ਹੂੰ ਹੂੰ
ਐਸਜੀਪੀਸੀ ਦੇ ਅਨੁਸਾਰ ਔਰ ਜਿਹੜੇ ਉਹਨਾਂ ਨੇ ਕੈਮਰੇ ਚੈੱਕ ਕੀਤੇ ਆ, ਛੇ ਵੱਜ ਕੇ ਪਚਵੰਜਾ ਮਿੰਟ ਸ਼ਾਇਦ ਸਵੇਰ ਦਾ ਸਮਾਂ, ਛੇ ਵੱਜ ਕੇ ਪਚਵੰਜਾ ਮਿੰਟ 'ਤੇ ਉਹ ਕਹਿੰਦੇ ਨੇ ਕਿ ਦਰ ਇਹ ਐਂਟਰ ਕਰਦੀ ਆ।
ਹੂੰ ਹੂੰ
ਉਸ ਤੋਂ ਬਾਅਦ ਇਹ ਇੱਕ ਘੰਟਾ ਤਕਰੀਬਨ ਉੱਥੇ ਰਹਿੰਦੀ ਆ, ਤੇ ਜਿਹੜੀ ਆ ਹਰਕਤ ਇਹਨੇ ਕੀਤੀ ਆ ਤੇ ਤਕਰੀਬਨ ਸੱਤ ਵੱਜ ਕੇ ਪੰਜ ਛੇ ਮਿੰਟ ਦੀ ਗੱਲ ਆ ਜਦੋਂ ਇਹ ਹਰਕਤ ਇਹਨੇ ਕੀਤੀ ਆ।
ਹੂੰ
ਇੱਕ ਹੋਰ ਗੱਲ ਆ, ਜਦੋਂ ਇਹ ਕੁੜੀ ਨੇ ਮਾਫੀ ਮੰਗੀ ਨਾ, ਇਹ ਕੁੜੀ ਮਾਫੀ ਦੇ ਵਿੱਚ ਇੱਕ ਗੱਲ ਕਹਿੰਦੀ ਹੈ ਕਿ ਮੈਂ ਦਿੱਲੀ ਆਈ, ਇਹ ਦਿੱਲੀ ਆਈ ਹੋਈ ਸੀ, ਗੁਜਰਾਤ ਤੋਂ ਦਿੱਲੀ ਆਈ, ਦਿੱਲੀ ਤੋਂ ਹਰਿਮੰਦਰ ਸਾਹਿਬ।
ਹੂੰ ਹੂੰ ਹੂੰ
ਇਹ ਕਹਿੰਦੀ ਹੈ ਕਿ ਮੈਂ ਮੱਥਾ ਟੇ ਮੈਂ ਸੋਚਿਆ ਵੀ ਚੱਲ ਮੈਂ ਗੁਰੂ ਘਰ ਮੱਥਾ ਟੇਕਿਆ ਮੈਂ, ਪਰ ਐਸ ਜੀ ਪੀ ਸੀ ਨੇ ਇਹ ਕਿਹਾ ਆ ਆਪਣੀ ਵੀਡੀਓ ਦੇ ਵਿੱਚ ਕਿ ਇਹ ਇੱਕ ਘੰਟਾ ਹਰਿਮੰਦਰ ਸਾਹਿਬ ਦੇ ਵਿੱਚ ਰਹਿੰਦੀ ਆ, ਇੱਕ ਘੰਟੇ ਦੇ ਵਿੱਚ ਇਹ ਕਿਤੇ ਵੀ ਨਤਮਸਤਕ ਨਹੀਂ ਹੋਈ, ਇਹਨੇ ਕਿਤੇ ਮੱਥਾ ਟੇਕਿਆ ਹੀ ਨਹੀਂ। ਇਹ ਕਹਿੰਦੀ ਆ ਮੈਂ ਮੱਥਾ ਟੇਕਣ ਦੇ ਲਈ ਗਈ ਸੀ, ਉਹ ਕਹਿੰਦੇ ਨੇ ਕਿ ਇਹਨੇ ਕਿਤੇ ਮੱਥਾ ਟੇਕੇ ਨਹੀਂ। ਉਹ ਉਹਨਾਂ ਨੇ ਕੈਮਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਉਹ ਦੇਖਿਆ ਆ। ਜਿਵੇਂ ਤੁਸੀਂ ਗੱਲ ਕੀਤੀ ਆ ਕਿ ਸ਼ਰਾਰਤੀ ਅਨਸਰ, ਇਹ ਸ਼ਰਾਰਤੀ ਅਨਸਰਾਂ ਨੂੰ ਮਗਰੋਂ ਮੰਦਬੁੱਧੀ ਦਾ ਜਿਹੜਾ ਟਾਈਟਲ ਆ ਉਹ ਦੇ ਦਿੱਤਾ ਜਾਂਦਾ। ਹੁਣ ਇਹਨੂੰ ਕੀ ਕਹੀਏ? ਪਾਗਲ ਕਹੀਏ, ਮੰਦਬੁੱਧੀ ਕਹੀਏ, ਇਹਨੂੰ ਬੇਅਕਲ ਕਹੀਏ, ਇਹਨੂੰ ਕੀ ਕਹੀਏ? ਕਿ ਇਹ ਮੈਂਟਲ ਕਹੀਏ ਇਹਨੂੰ, ਜਾਂ ਮੈਂਟਲ ਦੀ ਕੈਟਾਗਰੀ ਦੇ ਵਿੱਚ ਰੱਖੀਏ ਕਿ ਭਾਈ ਇਹ ਮੈਂਟਲ ਆ? ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਜਿੰਨੇ ਬੇਅਕਲ ਆ, ਜਿੰਨੇ ਮੈਂਟਲ ਆ, ਜਿੰਨੇ ਮੰਦਬੁੱਧੀ, ਇਹਨਾਂ ਨੂੰ ਹਰਿਮੰਦਰ ਸਾਹਿਬ ਹੀ ਕਿਉਂ ਦੀਂਦਾ? ਇਹਨਾਂ ਨੂੰ ਕੋਈ ਨਹਿਰ ਕਿਉਂ ਨਹੀਂ ਦੀਂਦੀ ਜਿਹਦੇ 'ਚ ਇਹ ਛਾਲ ਮਾਰ ਲੈਣ? ਇਹਨਾਂ ਨੂੰ ਸਲਫਾਸ ਦੀਆਂ ਗੋਲੀਆਂ ਕਿਉਂ ਨਹੀਂ ਦੀਂਦੀਆਂ ਖਾਣ ਖਾਣ ਵਾਲੀਆਂ ਵੀ ਉਹ ਉਹ ਉਹੀ ਖਾ ਲੈਣ? ਇਹਨਾਂ ਨੂੰ ਇੱਟ ਕਿਉਂ ਨਹੀਂ ਦੀਂਦੀ ਵੀ ਕਿਸੇ ਦੇ ਇੱਟ ਮਾਰੀ ਆ? ਇਹਨੂੰ ਇਹ ਕਿਉਂ ਨਹੀਂ ਦੀਂਦਾ ਵੀ ਭਈ ਇਹ ਕਿਸੇ ਦੇ ਇਹਨਾਂ ਨੇ ਰੋਲਾ ਮਾਰਿਆ, ਕਿਸ ਕਿਸੇ ਦੇ ਝਪਟੇ ਆ, ਕਿਸੇ ਨੂੰ ਕਿਸੇ ਦੇ ਥੱਪੜ ਮਾਰਿਆ, ਉਹ ਚੀਜ਼ਾਂ ਨਹੀਂ ਦੀਂਦੀਆਂ? ਹਰਮਨ ਅੱਛਾ, ਇੰਨੇ ਮੰਦਬੁੱਧੀ ਹੁੰਦੇ ਆ, ਹਰਿਮੰਦਰ ਸਾਹਿਬ ਤੱਕ ਵੀ ਪਹੁੰਚ ਜਾਂਦੇ ਆ, ਪਹੁੰਚ ਉੱਥੋਂ ਤੱਕ ਕਰ ਲੈਂਦੇ ਆ, ਠੀਕ ਆ, ਸਾਰੇ ਤੁਰੇ ਫਿਰਦੇ ਰਹਿੰਦੇ ਆ, ਉੱਥੇ ਜਾ ਕੇ ਇਹਨਾਂ ਨੇ ਆਹ ਕੰਮ ਕਰਨਾ ਹੁੰਦਾ। ਬੀਬੀ ਕਹਿੰਦੀ ਯੋਗਾ ਡੇ ਵਾਲਾ, ਯੋਗਾ ਡੇ ਉਹ ਦਿਨ ਸੀ। ਤਾਂ ਬੀਬੀ ਇੱਕ ਗੱਲ ਤਾਂ ਸਮਝਾ ਦੇ ਕਿ ਭਾਈ ਅੱਜ ਤੱਕ ਕਿਹੜੇ ਧਾਰਮਿਕ ਸਥਾਨਾਂ ਤੇ ਯੋਗਾ ਮਨਾਇਆ, ਜੋ ਜਿਹੜਾ ਯੋਗਾ ਡੇ ਮਨਾਇਆ ਜਾਂਦਾ, ਕਿਹੜੇ ਧਾਰਮਿਕ ਸਥਾਨਾਂ ਤੇ ਯੋਗਾ ਹੁੰਦੀ ਆ? ਮੈਂ ਬੀਬੀ ਨੂੰ ਇੱਕ ਗੱਲ ਹੋਰ ਦੱਸਦਾ, ਬੀਬੀ ਦੇ ਅਕਾਊਂਟ ਤੇ ਹੋਰ ਵੀ ਧਾਰਮਿਕ ਸਥਾਨਾਂ ਤੇ ਬੀਬੀ ਜਾਂਦੀ ਰਹੀ ਹੈ, ਤਾਂ ਉੱਥੇ ਤਾਂ ਜਾ ਕੇ ਯੋਗਾ ਇਹਨੇ ਕੀਤਾ ਨਹੀਂ, ਉਹ ਤਾਂ ਯੋਗਾ ਹੁੰਦਾ ਸੀ ਇਸ ਬੀਬੀ ਦਾ ਦੇਖਿਆ ਨਹੀਂ। ਤਾਂ ਦੂਜੀ ਗੱਲ ਵੀ ਤੂੰ ਯੋਗਾ ਕਰਨ ਦੇ ਲਈ ਉੱਥੋਂ ਇੱਥੇ ਤੱਕ ਆਈ ਆ ਜਾਂ ਮੱਥਾ ਟੇਕਣ ਦੇ ਲਈ ਇੱਥੇ ਤੱਕ ਆਈ ਆ? ਤੇ ਜੇ ਮੱਥਾ ਟੇਕਣ ਦੇ ਲਈ ਆਈ ਆ, ਚੱਲ ਤੇਰੀ ਗੱਲ ਮੰਨ ਲਈ ਬੀਬੀ ਮੱਥਾ ਟੇਕਣ ਦੇ ਲਈ ਆਈ ਆ, ਤਾਂ ਫਿਰ ਤੇਰੀ ਮੱਥਾ ਟੇਕਣ ਦਾ ਤੂੰ ਕੋਈ ਵੀਡੀਓ ਨਹੀਂ ਪਾਈ, ਮੱਥਾ ਟੇਕਣ ਦਾ ਕੋਈ ਫੋਟੋ ਨਹੀਂ ਪਾਈ, ਤੇ ਯੋਗਾ ਵਾਲੀ ਫੋਟੋ ਤੂੰ ਝੱਟ ਪੱਟ ਪਾਤੀ, ਫੇਰ ਕਿਵੇਂ ਮੰਨ ਲਈਏ? ਫੇਰ ਬੀਬੀ ਮਾਫੀ ਮੰਗੀ, ਪਰ ਮੁਆਫੀ ਤੁਹਾਨੂੰ ਮੈਂ ਦੱਸਾਂ, ਮੁਆਫੀ ਦਿਲੋਂ ਬੀਬੀ ਨੇ ਨਹੀਂ ਮੰਨੀ। ਮਾਫੀ ਤੋਂ ਬਾਅਦ ਇਹ ਬੀਬੀ ਆਪਦੀਆਂ ਪੋਸਟਾਂ ਹੋਰ ਜਿਹੜੀਆਂ ਸ਼ੇਅਰ ਕਰਦੀ ਆ। ਇੱਕ ਆਹ ਸਕਰੀਨਸ਼ਾਟ ਬੀਬੀ ਨੇ ਸ਼ੇਅਰ ਕੀਤਾ, ਇਹਦਾ ਹੀ ਅਕਾਊਂਟ ਆ ਇਹ ਅਰਚਨਾ, ਇਹਨੇ ਸ਼ੇਅਰ ਕੀਤਾ। ਇਹ ਕਹਿੰਦੀ ਕਿ ਮੇਰੀ ਇੰਟੈਂਸ਼ਨ ਨੂੰ ਸਮਝ ਨਹੀਂ ਸਕੇ, ਮੈਂ ਇੱਕੀ ਸੌ ਰੁਪਇਆ ਲੰਗਰ ਦੇ ਵਿੱਚ ਪਾਇਆ ਸੀ। ਲੈ ਇੱਕੀ ਸੌ ਰੁਪਇਆ ਲੰਗਰ ਦੇ ਵਿੱਚ ਪਾ ਕੇ ਫਿਰ ਭਾਈ ਤੂੰ ਮੁੱਲ ਲੈ ਲਿਆ ਸਾਰਾ ਕੁਝ। ਐਦਾਂ ਤਾਂ ਲੋਕ ਜਿਹੜੇ ਹੈਗੇ ਆ ਉਹ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਦਾਨ ਕਰ ਦਿੰਦੇ ਆ, ਤੇ ਮਤਲਬ ਜਿਨ੍ਹਾਂ ਨੂੰ ਸ਼ਾਇਦ ਕੁਝ ਪਤਾ ਵੀ ਨਹੀਂ ਹੁੰਦਾ, ਜਿਨ੍ਹਾਂ ਨੇ ਕੋਈ ਕੁਝ ਦੱਸਦੇ ਵੀ ਨਹੀਂ। ਤੇ ਮੈਨੂੰ ਲੱਗਦਾ ਤੂੰ ਤਾਂ ਇਹ ਦਾਨ ਜਿਹੜਾ ਇਹ ਆਨਲਾਈਨ ਟ੍ਰਾਂਸਫਰ ਕੀਤੀ ਹੈ ਵੀ ਤਾਂ ਹੀ ਕੀਤੀ ਹੈ ਕਿ ਮੈਂ ਕੱਲ੍ਹ ਨੂੰ ਦਿਖਾ ਸਕਾਂ। ਇਹ ਤਾਂ ਇੱਕ ਚੀਜ਼ ਹੋਰ ਸਾਬਤ ਹੋ ਗਈ ਕਿ ਤੂੰ ਤਾਂ ਸੱਚਮੁੱਚ ਹੀ ਪਲਾਨ ਦੇ ਤਹਿਤ ਚੱਲੀ ਜਾਂਦੀ ਹੈ। ਦਾਨ ਤਾਂ ਕੈਸ਼ ਦੇ ਤੌਰ ਤੇ ਵੀ ਕੀਤਾ ਜਾ ਸਕਦਾ ਹੈ, ਇਹ ਗੋਲਕ ਦੇ ਵਿੱਚ ਵੀ ਪਾਏ ਪਾਏ ਪਾਇਆ ਜਾ ਸਕਦਾ ਹੈ ਮਾਇਆ ਨੂੰ। ਤਾਂ ਤੂੰ ਤਾਂ ਗੱਲ ਯਾਰ ਇੱਥੇ ਇਹੀ ਹੈ ਕਿ ਕੀ ਆਖੋਗੇ ਤੁਸੀਂ, ਕਿਹੜੀ ਕੈਟੇਗਰੀ ਦੇ ਵਿੱਚ, ਕਿਹੜੀ ਕਤਾਰ ਦੇ ਵਿੱਚ ਇਹਨਾਂ ਨੂੰ ਖੜਾ ਕਰੋਗੇ? ਕਿਹਨੇ ਭੇਜੀ ਹੋ ਸਕਦੀ? ਚਲੋ ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਹੋਊਗੀ, ਪਤਾ ਲੱਗੂਗਾ।
ਪਰ ਜਿਹੜੀਆਂ ਇਹ ਘਟਨਾਵਾਂ ਜਿਵੇਂ ਕਈ ਵਾਰ ਵਾਪਰ ਗਈਆਂ ਇਹ, ਉਹ ਕਿਹਾ ਜਾਂਦਾ, ਜਿਵੇਂ ਤੁਸੀਂ ਕਿਹਾ ਮੰਦਬੁੱਧੀ ਕਿਹਾ ਜਾਂਦਾ, ਪਹਿਲਾਂ ਇੱਕ ਬੰਦਾ ਦਰਬਾਰ ਸਾਹਿਬ ਅੰਦਰ ਸੱਚਖੰਡ ਹੀ ਆ ਗਿਆ ਸੀ, ਤਾਂ ਫਿਰ ਇੱਕ ਪਲਾਨ ਦਾ ਹਿੱਸਾ ਹੀ ਲੱਗਦੀਆਂ ਨਾ ਕੋਈ।
ਹੂੰ ਹੂੰ
ਇਹ ਤਾਂ ਹੈ ਨਹੀਂ ਹੋਰ ਕਿਤੇ ਨਹੀਂ ਬੰਦਾ ਜਾਂਦਾ, ਆਪਦੇ ਮਾਂ ਪਿਓ ਨੂੰ ਕੁੱਟਦਾ, ਆਪਦੇ ਭੈਣ ਭਰਾ ਨੂੰ ਕੁੱਟਦਾ, ਜੇ ਕਹਿੰਦਾ ਮੰਦਬੁੱਧੀ ਹੈ ਜਾਂ ਹੋਰ ਘਟ ਘਟਨਾਵਾਂ ਨੂੰ ਅੰਜਾਮ ਨਹੀਂ ਦਿੰਦਾ, ਤਾਂ ਕੀ ਲੱਗਦਾ ਇਹਦੇ ਪਿੱਛੇ ਸਾਜ਼ਿਸ਼ ਤਾਂ ਹੈਗੀ ਹੈ ਨਾ? ਐਸਜੀਪੀਸੀ ਨੂੰ ਥੋੜ੍ਹਾ ਕਰੜਾ ਹੋਣਾ ਚਾਹੀਦਾ।
ਸਾਜ਼ਿਸ਼ ਤਾਂ ਹੈਗੀ ਆ, ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਜੇਕਰ ਇਹ ਮੰਦਬੁੱਧੀ ਹੈ, ਮੰਦਬੁੱਧੀਆਂ ਨੂੰ ਕੋਈ ਨਹਿਰ ਨਹੀਂ ਦਿੰਦੀ, ਨਹਿਰ 'ਚ ਜਾ ਕੇ ਛਾਲ ਮਾਰ ਲੈਣ।
ਹੂੰ ਹੂੰ
ਇਹਨਾਂ ਮੰਦਬੁੱਧੀਆਂ ਨੂੰ ਸਲਫਾਸ ਦੀਆਂ ਗੋਲੀਆਂ ਨਹੀਂ ਦਿੰਦੀਆਂ, ਸਲਫਾਸ ਦੀਆਂ ਗੋਲੀਆਂ ਖਾ ਲੈਣ।
ਕਿੰਨੀ ਦੂਰੋਂ ਚੱਲ ਕੇ ਆਈ ਹੈ?
ਕਿੰਨੀ ਦੂਰੋਂ ਬੀਬੀ ਚੱਲ ਕੇ ਆਈ ਆ, ਬਾਰਾਂ ਸੌ ਕਿਲੋਮੀਟਰ ਤੋਂ ਚੱਲ ਕੇ ਜਿਹੜੀ ਹੈਗੀ ਉਹ ਆਈ ਆ।
ਬਾਰਾਂ ਸੌ ਕਿਲੋਮੀਟਰ ਕਹਿੰਦੇ ਹੈਗਾ। ਹੂੰ ਹੂੰ
ਤਾਂ ਸਾਜ਼ਿਸ਼ ਦਾ ਹਿੱਸਾ ਤਾਂ ਹੈਗਾ ਆ। ਮੈਂ ਤਾਂ ਇਹ ਕਹਿਣਾ ਕਿ ਸਖਤ ਕਾਨੂੰਨ ਹੋਣਾ ਚਾਹੀਦਾ ਆ, ਕਿਉਂਕਿ ਐਸ ਜੀ ਪੀ ਸੀ ਦੇ ਵੱਲੋਂ ਇੱਕ ਸਖਤ ਕਾਨੂੰਨ ਹੋਣਾ ਚਾਹੀਦਾ ਕਿ ਭਾਈ ਇੱਥੇ ਤੈਨੂੰ ਸਜ਼ਾ ਜਿਹੜੀ ਆ ਉਹ ਦਿੱਤੀ ਜਾਣੀ ਆ।
ਹੂੰ ਹੂੰ ਹੂੰ
ਹਜੇ ਬੀਬੀ ਇੱਕ ਹੋਰ ਗੱਲ ਕਹਿੰਦੀ ਆ ਮੁਆਫੀ ਦੇ ਵਿੱਚ, ਕਹਿੰਦੀ ਕਿ ਕੋਈ ਧਰਮ ਇਹ ਨਹੀਂ ਸਿਖਾਉਂਦਾ ਕਿ ਕਿਸੇ ਨੂੰ, ਮਤਲਬ ਵੀ ਜਦੋਂ ਲੋਕਾਂ ਨੇ ਟਿੱਪਣੀਆਂ ਕੀਤੀਆਂ, ਲੋਕ ਉਹਨੂੰ ਕਹਿਣ ਲਈ, ਕਿਉਂਕਿ ਧਾਰਮਿਕ ਪਾਵਰ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਹੂੰ ਹੂੰ
ਵੱਡੀ ਗੱਲ ਇੱਕ ਹੋਰ ਦੇਖੋ, ਤੂੰ ਬੀਬੀ ਇਹ ਕਿਹੜੇ ਮਹੀਨੇ ਦੇ ਵਿੱਚ ਕਰ ਰਹੀ ਆ?
ਹੂੰ ਹੂੰ
ਜੂਨ ਮਹੀਨੇ ਦੇ ਵਿੱਚ। ਜੂਨ ਮਹੀਨੇ ਦੇ ਵਿੱਚ ਸਾਡੇ ਜਦੋਂ ਸਿੱਖ ਹਰਿਮੰਦਰ ਸਾਹਿਬ ਦੇ ਵਿੱਚ ਆਉਂਦੇ ਆ ਤਾਂ ਆਉਂਦਿਆਂ ਦੀ ਅੱਖ ਨਮ ਹੋ ਜਾਂਦੀ ਆ, ਤੇ ਤੂੰ ਉਸੇ ਮਹੀਨੇ ਦੇ ਵਿੱਚ ਧਾਰਮਿਕ ਭਾਵਨਾਵਾਂ ਦੇ ਨਾਲ ਖੇਡ ਰਹੀ ਆ ਤੇ ਹਜੇ ਕਹਿ ਰਹੀ ਆ ਕਿ ਤੇਰਾ ਅਪਮਾਨ ਹੋ ਗਿਆ ਵਾ।
ਹੂੰ ਹੂੰ ਹੂੰ
ਅੱਛਾ, ਤੈਨੂੰ ਇਹ ਲੱਗਿਆ ਕਿ ਤੂੰ ਕਹਿਣੀ ਆ ਕਿ ਕਿਸੇ ਧਰਮ ਦੇ ਵਿੱਚ ਇਹ ਨਹੀਂ ਲਿਖਿਆ ਕਿ ਕਿਸੇ ਨੂੰ ਇੰਨਾ ਅਪਮਾਨਿਤ ਕਰੋ, ਤਾਂ ਮੈਨੂੰ ਇਹ ਦੱਸ ਦੇ ਕਿਸ ਧਰਮ ਦੇ ਵਿੱਚ ਇਹ ਲਿਖਿਆ ਕਿ ਕਿਸੇ ਦੀਆਂ ਕਿਸੇ ਦੇ ਧਾਰਮਿਕ ਸਥਾਨ ਤੇ ਜਾ ਕੇ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰੋ, ਇਹੋ ਜਿਹੇ ਪੁੱਠੇ ਸਿੱਧੇ ਆਪਣੇ ਜਿਹੜੇ ਯੋਗਾ ਉਹ ਕਰੋ।
ਹੂੰ ਹੂੰ
ਬੀਬੀ ਯੋਗਾ ਕਰਨ ਤੋਂ ਤਾਂ ਕਿਸੇ ਨੇ ਤੈਨੂੰ ਰੋਕਿਆ ਹੀ ਨਹੀਂ।
ਹੂੰ
ਯੋਗਾ ਕਰਨ ਦੇ ਲਈ ਪਾਰਕ ਮੁੱਕ ਗਏ, ਉਹ ਯੋਗਾ ਕਰਨ ਦੇ ਲਈ ਵੱਡੇ ਵੱਡੇ ਮੈਦਾਨ ਮੁੱਕ ਗਏ।
ਹੂੰ
ਉਹ ਯੋਗਾ ਕਰਵਾਉਂਦਾ ਬਾਬਾ ਰਾਮਦੇਵ, ਉਹਦੇ ਕੋਲੇ ਜਾ ਕੇ ਬਹਿ ਜਾਂਦੀ ਯੋਗਾ ਡੇ ਤੇ।
ਹੂੰ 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 ਬਿਲਕੁਲ ਬਿਲਕੁਲ।
ਉਹ ਯੋਗਾ ਯੋਗਾ ਹੀ ਕਰਨਾ ਸੀ ਨਾ, ਤਾਂ ਫਿਰ ਉੱਥੇ ਜਾ ਕੇ ਤੂੰ ਯੋਗਾ ਕਰ ਲੈਂਦੀ।
ਹੂੰ
ਕਿਉਂ ਭਾਈ? ਫਿਰ ਬੀਬੀ ਕਹਿੰਦੀ ਆ ਕਿ ਮੈਨੂੰ ਰੂਲਾਂ ਦਾ ਨਹੀਂ ਪਤਾ ਸੀ।
ਹੂੰ ਹੂੰ ਹੂੰ
ਤੂੰ ਸਾਊਦੀ ਅਰਬ 'ਚ ਫਿਰਦੀ ਆ, ਤੂੰ ਕੁਵੈਤ 'ਚ ਫਿਰਦੀ ਆ, ਤੂੰ ਕਿਸੇ ਹੋਰ ਕੰਟਰੀ 'ਚ ਫਿਰਦੀ ਆ ਵੀ ਜਿਸ ਤੈਨੂੰ ਰੂਲਾਂ ਦਾ ਨਹੀਂ ਪਤਾ।
ਹੂੰ
ਤੇ ਭਾਈ ਧਾਰਮਿਕ ਤਾਂ ਸਾਨੂੰ ਰੂਲਾਂ ਦਾ ਪਤਾ ਹੀ ਹੁੰਦਾ।
ਹੂੰ
ਅਸੀਂ ਉੱਥੇ ਸਿਰ ਢੱਕ ਕੇ ਜਾਣਾ, ਅਸੀਂ ਉੱਥੇ ਨਤਮਸਤਕ ਹੋਣ ਦੇ ਲਈ ਜਾ ਰਹੇ ਹਾਂ, ਅਸੀਂ ਉੱਥੇ ਅਰਦਾਸ ਕਰਨ ਦੇ ਲਈ ਜਾ ਰਹੇ ਹਾਂ, ਅਸੀਂ ਉੱਥੇ ਕੁਛ ਮੰਗਣ ਦੇ ਲਈ ਜਿਹੜਾ ਹੈਗਾ ਜਾ ਰਹੇ ਸੀ, ਉੱਥੇ ਮੰਗਤੇ ਬਣ ਕੇ ਜਾ ਰਹੇ ਹਾਂ।
ਅੱਛਾ ਬਾਈ ਜੈਸੇ ਗੱਲ ਹੋਰ ਵੀ ਹੈ, ਇਹ ਗੱਲ ਵੀ ਚਰਚਾ ਚੱਲ ਰਹੀ ਹੈ ਵੀ ਜੇ ਸੇਵਾਦਾਰ ਦੇਖ ਲੈਂਦੇ, ਉਹਦੇ ਚਾਰ ਚਾਪੜੇ ਲਾ ਦਿੰਦੇ, ਤਾਂ ਫਿਰ ਮਾਹੌਲ ਹੋਰ ਹੋ ਜਾਣਾ ਸੀ, ਲੋਕਾਂ ਨੇ ਆਵਾਜ਼ ਉੱਠਣੀ ਵੀ ਐਸਜੀਪੀਸੀ ਆਏ ਆ, ਸਿੱਖਾਂ ਨੂੰ ਸਿੱਖਾਂ ਨੂੰ ਗਾਲਾਂ ਕੱਢਣੀਆਂ ਸੀ।
ਹੂੰ ਹੂੰ ਫਿਰ ਤਾਂ ਫਿਰ ਤਾਂ ਫਿਰ ਤਾਂ ਫਿਰ ਤਾਂ ਵੱਖਰਾ ਹੋ ਜਾਣਾ ਸੀ ਨਾ, ਫਿਰ ਤਾਂ ਉਲਟ ਹੋ ਜਾਣਾ ਸੀ ਨਾ।
ਹਾਂ ਹੂੰ
ਫਿਰ ਤਾਂ ਜਿਵੇਂ ਆਪਾਂ ਉਹ ਪਿਛਲੇ ਦਿਨਾਂ ਦੇ ਵਿੱਚ ਗੱਲ ਕਰਕੇ ਹਟੇ ਹਾਂ, ਪਤਾ ਨਹੀਂ ਕਿੱਧਰ ਕਿੱਧਰ ਜੋੜ ਦਿੱਤਾ ਜਾਣਾ ਸੀ ਕਿ ਜੇਕਰ ਉਹਨਾਂ ਨੂੰ ਉੱਥੇ ਦੇਖ ਲਿਆ ਜਾਂਦਾ, ਦੇਖ ਕੇ ਉੱਥੇ ਉਹਨੂੰ ਫੜ ਲਿਆ ਜਾਂਦਾ, ਉੱਥੇ ਉੱਥੇ ਕੋਈ ਸਿੱਖ ਕਿਸੇ ਨੂੰ ਸਿੱਖ ਸੰਗਤ ਜਿਹੜੀ ਆਈ ਸੀ ਉਹ ਉਹ ਦੇਖ ਲੈਂਦੇ, ਉਹਨਾਂ ਦੇ ਵੱਲੋਂ ਕੁਛ ਨਾ ਕੁਛ ਬੀਬੀ ਦਾ ਮਾਨ ਸਨਮਾਨ ਕਰਤਾ ਜਾਂਦਾ, ਹਨਾ।
ਹਾਂ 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 ਹਾਂ
ਹਜੇ ਤਾਂ ਬੀਬੀ ਕਹਿ ਤੂੰ ਬੀਬੀ ਹਜੇ ਤਾਂ ਤੂੰ ਭਲਾ ਮਨਾਵਦਾ ਵੀ ਤੂੰ ਉੱਥੇ ਆਹ ਸਾਰਾ ਹਰਕਤਾਂ ਆਪਦੀਆਂ ਕਰਕੇ ਆ ਗਈ, ਜੇ ਕਿਤੇ ਤੇਰਾ ਉੱਥੇ ਕਿਤੇ ਮਾਨ ਸਨਮਾਨ ਕਰ ਦਿੰਦਾ ਕੋਈ, ਬਣਦਾ ਕੀ ਹੈ ਤੇਰਾ?
ਹੂੰ ਕਰਕੇ। ਹੂੰ ਹੂੰ ਹੂੰ
ਮਤਲਬ ਧਾਰਾ ਸਖਤ ਤੋਂ ਸਖਤ ਲੱਗ ਕੇ, ਸਖਤ ਤੋਂ ਸਖਤ ਤੇ ਧਾਰਾ ਧਾਰਾ ਲੱਗਣੀ ਚਾਹੀਦੀ, ਸਖਤ ਤੇ ਸਖਤ ਸਜ਼ਾ ਜਿਹੜੀ ਹੈਗੀ ਹੈਗੀ ਆ ਉਹ ਮਿਲਣੀ ਚਾਹੀਦੀ ਆ।
ਹੂੰ ਹੂੰ ਹੂੰ
ਕਿਉਂਕਿ ਹਾਲੇ ਜਿਵੇਂ ਮੈਂ ਗੱਲ ਕਰੀਏ, ਹਾਲੇ ਵੀ ਬੀਬੀ ਇਹ ਨਹੀਂ ਕਹਿ ਰਹੀ ਕਿ ਭਾਈ ਹਾਂ ਮੈਂ ਮੁਆਫੀ ਮੰਗਿਆ, ਦਿਲੋਂ ਮਾਫੀ ਮੰਗ ਲਈ, ਮਾਫੀ ਜ਼ਰੂਰ ਮੰਗ ਲਈ।
ਹੂੰ ਹੂੰ
ਇੱਕ ਸਕਰੀਨਸ਼ਾਟ ਹੋਰ ਤੁਹਾਨੂੰ ਦਿਖਾ ਦੇਵਾਂ, ਇੱਕ ਆਹ ਕਮੈਂਟ ਕਿਸੇ ਨੇ ਕੀਤਾ ਹੋਣਾ ਇਹਦੀ ਪੋਸਟ ਦੇ ਉੱਪਰ।
ਹੂੰ ਹੂੰ
ਇਹ ਬੀਬੀ ਡਿਫਾਈਨ ਕਰ ਰਹੀ ਆ ਕਿ ਯੋਗਾ ਨੂੰ ਤੁਸੀਂ ਜੋ ਸਮਝ ਰਹੇ ਹੋ ਉਹ ਨਹੀਂ, ਯੋਗਾ ਤਾਂ ਰੱਬ ਦੇ ਨਾਲ ਜੁੜਨ ਦਾ ਇੱਕ ਜ਼ਰੀਆ ਹੈ, ਮਤਲਬ ਰੱਬ ਦੇ ਮੈਂ ਤਾਂ ਕਹਿੰਦੀ ਰੱਬ ਨੂੰ ਨਮਸਕਾਰ ਕਰ ਰਹੀ ਸੀ।
ਹੂੰ ਹੂੰ ਹੂੰ
ਲੈ ਭਾਈ, ਪੁੱਠੀ ਹੋ ਕੇ ਕਿਹੜੇ ਨਮਸਕਾਰ ਕਰ ਰਹੀ ਸੀ ਤੂੰ ਰੱਬ ਨੂੰ?
ਹੂੰ ਹੂੰ
ਇਹ ਇਹ ਅਸੀਂ ਨਵਾਂ ਹੀ ਨਮਸਕਾਰ ਦੇਖ ਲਿਆ ਤੇਰਾ, ਕਿਹੜੇ ਪੁੱਠੀ ਹੋ ਕੇ ਤੂੰ ਕਿਹੜੇ ਨਮਸਕਾਰ ਕਰਦੀ ਆ?
ਹੂੰ ਹੂੰ
ਤਾਂ ਮਤਲਬ ਕੁੱਲ ਮਿਲਾ ਕੇ ਇਹ ਹੈ ਯਾਰ ਕਿ ਸ਼ਾਂਤੀ ਬਣੀ ਰਹਿਣ ਨਹੀਂ ਦੇਣੀ। ਜਿਵੇਂ ਤੁਸੀਂ ਭੂਮਿਕਾ ਦੇ ਵਿੱਚ ਗੱਲ ਕਰੀ ਹੈ ਕਿ ਸਾਰੇ ਧਰਮਾਂ ਦੇ ਲੋਕ ਆ ਕੇ ਉੱਥੇ ਨਤਮਸਤਕ ਹੁੰਦੇ ਆ, ਹਨਾ, ਤਾਂ ਯਾਰ ਸ਼ਾਂਤੀ ਇਹਨਾਂ ਨੇ ਬਣੀ ਰਹਿਣ ਨਹੀਂ ਦੇਣੀ।
ਹੂੰ ਬਿਲਕੁਲ। ਹੂੰ
ਕੁਛ ਇਹ ਨਹੀਂ ਦੇਖਿਆ ਵੀ ਕੁਛ ਕੁ ਸਮੇਂ ਬਾਅਦ ਇਹੋ ਜਿਹਾ ਕੁਛ ਆਉਂਦਾ ਹੀ ਹੁੰਦਾ।
ਹੂੰ ਹੂੰ
ਹੁਣ ਐਂ ਤਾਂ ਫਿਰ ਇਹਦੀਆਂ ਫੋਟੋਆਂ ਬੀਬੀ ਦੀਆਂ ਕੰਗਣਾ ਰਣੌਤ ਦੇ ਨਾਲ ਵੀ ਵਾਇਰਲ ਹੋ ਰਹੀਆਂ ਨੇ।
ਹੂੰ
ਐਂ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਬੀਬੀ ਨੇ ਸਾਰੇ ਭਾਜਪਾ ਦੇ ਪੇਜ ਜਿਹੜੇ ਫੋਲੋ ਕੀਤੇ ਹੋਏ ਆ।
ਹੂੰ ਰੀਲਾਂ ਵੀ ਬਣਾਉਂਦੀ ਹੈ ਬੀਬੀ ਇਹ।
ਹੁਣ ਕੜੀ ਤਾਂ ਕਿਤੇ ਨਾ ਕਿਤੇ ਜੁੜਦੀ ਆ ਨਾ, ਰੀਲਾਂ ਵੀ ਬਣਾਉਂਦੀ ਆ, ਕੜੀ ਤਾਂ ਕਿਤੇ ਨਾ ਕਿਤੇ ਜੁੜਦੀ ਆ ਨਾ।
ਹੂੰ ਹੂੰ
ਇਹ ਤਾਂ ਹੈ ਨਹੀਂ ਕਿ ਬੀਬੀ ਸਿੱਧੀ ਆਈ ਤੇ ਆ ਕੇ ਬਸ ਠੀਕ ਆ ਆਪਦਾ ਯੋਗ।
ਹੂੰ ਹਿੰਮਤ ਹੀ ਨਹੀਂ ਪੈਂਦੀ ਇੰਨੀ ਦੂਰੋਂ ਬੰਦੇ ਜਾ ਕੇ, ਆਪਾਂ ਕਿੰਨਾ ਕੁਛ ਕਰ ਸਕਦੇ ਹਾਂ, ਆਪਾਂ ਜਾਈਏ ਜੇ। ਹੂੰ
ਇਹ ਹੁੰਦਾ ਨਾ ਕਿ ਜਿਵੇਂ ਹੁਣ ਆਪਾਂ ਆ ਸਿੱਖ ਧਰਮ ਦੇ ਨਾਲ ਸੰਬੰਧਿਤ, ਆਪਾਂ ਮੰਦਿਰ ਦੇ ਵਿੱਚ ਜਾਈਏ, ਆਪਾਂ ਮਸਜਿਦ ਦੇ ਵਿੱਚ ਜਾਈਏ, ਆਪਾਂ ਚਰਚ ਦੇ ਵਿੱਚ ਜਾਈਏ, ਆਪਾਂ ਪੈਰ ਧਰਨ ਲੱਗੇ ਵੀ ਡਰਦੇ ਹੁੰਦੇ ਹਾਂ ਕਿ ਯਾਰ ਪਤਾ ਨਹੀਂ ਇਹਨਾਂ ਦੀ ਕੀ ਆਸਥਾ ਆ, ਪਤਾ ਨਹੀਂ ਕਿੱਥੇ ਆਪਾਂ ਨਤਮਸਤਕ ਹੋਣਾ ਆ, ਕਿੱਥੇ ਕੀ ਕਰਨਾ।
ਹੂੰ ਹਾਂ ਬਿਲਕੁਲ। ਹਾਂ ਹੂੰ ਹੂੰ
ਆਪਾਂ ਡਰਦੇ ਹੁੰਦੇ, ਆਪਾਂ ਨਾ ਦੂਸਰੇ ਨੂੰ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਕਰ ਰਹੀ ਹੁੰਦਾ ਨਾ।
ਕਰਦਾ।
ਜਿਵੇਂ ਮੰਦਿਰ ਦੇ ਵਿੱਚ ਹੁਣ ਮੇਰੇ ਵੀ ਬੜੇ ਦੋਸਤ ਜਿਹੜੇ ਨੇ ਉਹ ਹਿੰਦੂ ਧਰਮ ਦੇ ਨਾਲ, ਜਿਵੇਂ ਕਿਸੇ ਦੇ ਨਾਲ ਜਾਈਏ ਮੰਦਿਰ ਦੇ ਵਿੱਚ ਤਾਂ ਉਹ ਦੇਖਦੇ ਨੇ ਕਿ ਯਾਰ ਹੁਣ ਇਹ ਕੀ ਕਰਨਾ, ਤਾਂ ਉਹ ਉਹ ਉਸ ਤਰ੍ਹਾਂ ਦੇ ਨਾਲ ਕਰਦੇ ਆ।
ਹੂੰ ਬਿਲਕੁਲ। ਹੂੰ ਹੂੰ ਹੂੰ
ਤਾਂ ਅੱਛਾ ਤੂੰ ਸਿੱਧਿਆਂ ਆਉਣੀ ਆ ਬੀਬੀ ਤੇ ਆ ਕੇ ਮਤਲਬ ਤੂੰ ਆਪਦੀ ਯੋਗਾ ਸ਼ੁਰੂ ਕਰ ਦੇਣੀ, ਆਪਦਾ ਜਿਹੜਾ ਹੈ ਕੰਮ ਸ਼ੁਰੂ ਕਰ ਦੇਣੀ ਵੀ ਯੋਗਾ।
ਹੂੰ
ਫਿਰ ਇੱਕ ਹੋਰ ਦੇਖੋ ਨਾ, ਆਈ ਵੀ ਯੋਗਾ ਡੇ, ਮਤਲਬ ਉਹ ਚੀਜ਼ ਨੂੰ ਉਹ ਕਰਨ ਦੇ ਲਈ ਵੀ ਮੈਂ ਤਾਂ ਯੋਗਾ ਡੇ 'ਤੇ ਆਈ ਸੀ ਜੀ, ਉਸ ਦਿਨ ਯੋਗਾ ਡੇ ਸੀ, ਇੱਕੀ ਜੂਨ ਦਾ ਸੀਗਾ, ਇੰਟਰਨੈਸ਼ਨਲ ਯੋਗਾ ਡੇ ਸੀ, ਮੈਂ ਤਾਂ ਤਾਂ ਕਰਕੇ ਇਹ ਚੀਜ਼ਾਂ ਇਹ ਆਹ ਚੀਜ਼ਾਂ ਜਿਹੜੀਆਂ ਕੀਤੀਆਂ।
ਹੂੰ ਹੂੰ ਹੂੰ
ਮਤਲਬ ਯਾਰ ਨਿੰਦਣਯੋਗ ਆ, ਜਿੰਨਾ ਵੀ ਜਿੰਨੀ ਵੀ ਇਸ ਚੀਜ਼ ਦੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਆ ਕਿ ਯਾਰ ਕਿਉਂ ਤੁਸੀਂ ਕਿਸੇ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਹੋ।
ਹੂੰ ਹੂੰ ਹੂੰ
ਖਾਸ ਗੱਲ ਜਿਵੇਂ ਪਹਿਲਾਂ ਵੀ ਕੀਤੀ ਹੈ ਕਿ ਉਸ ਜੂਨ ਮਹੀਨੇ ਦੇ ਵਿੱਚ ਬੀਬੀ ਨੂੰ ਸ਼ਾਇਦ ਜੂਨ ਚੁਰਾਸੀ ਦਾ ਇਤਿਹਾਸ ਨਹੀਂ ਪਤਾ।
ਹੂੰ ਹੂੰ ਹੂੰ
ਇੱਕ ਵਾਰੀ ਬੀਬੀ ਜੂਨ ਚੁਰਾਸੀ ਦਾ ਇਤਿਹਾਸ ਜ਼ਰੂਰ ਪੜ੍ਹ ਲੇ ਕਿ ਇਸ ਜੂਨ ਮਹੀਨੇ ਦੇ ਵਿੱਚ ਕੀ ਕੁਛ ਹੋਇਆ ਆ, ਇਸ ਜੂਨ ਮਹੀਨੇ ਦੇ ਵਿੱਚ ਜਿਹੜਾ ਹੈਗਾ ਕਿਵੇਂ ਇਸ ਜੂਨ ਮਹੀਨੇ ਦੇ ਵਿੱਚ ਜਾਂਦਿਆਂ ਦੀ ਸਾਡੀ ਅੱਖ ਉੱਥੇ ਨਮ ਹੋ ਜਾਂਦੀ ਆ, ਤੇ ਤੂੰ ਇਸ ਜੂਨ ਮਹੀਨੇ ਦੇ ਵਿੱਚ ਬੀਬੀ ਉੱਥੇ ਜਾ ਕੇ ਆਹ ਹਰਕਤਾਂ ਕਰੀ ਜਾਂਦੀ ਆ।
ਹੂੰ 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 ਹੂੰ
ਤੇ ਹਾਲੇ ਮੁਆਫੀ ਠੀਕ ਆ, ਮੁਆਫੀ ਮੰਗ ਮੁਆਫੀ ਮੰਗੀ ਆ, ਪਰ ਹਾਲੇ ਵੀ ਦਿਲੋਂ ਮੁਆਫੀ ਨਹੀਂ ਮੰਗੀ। ਹਾਲੇ ਵੀ ਕਹਿੰਦੀ ਆ ਕਿ ਨਹੀਂ ਜੀ ਕੋਈ ਵੀ ਧਰਮ ਨਹੀਂ ਸਿਖਾਉਂਦਾ ਕਿ ਇੰਨਾ ਅਪਮਾਨ ਕਰੋ।
ਹੂੰ
ਅੱਛਾ ਤੂੰ ਇਹ ਕੁਝ ਕਰ ਸਕਦੀ ਆ, ਲੋਕ ਸਵਾਲ ਵੀ ਨਹੀਂ ਚੱਕ ਸਕਦੇ, ਲੋਕ ਤੈਨੂੰ ਬੋਲ ਵੀ ਨਹੀਂ ਸਕਦੇ, ਲੋਕ ਤੈਨੂੰ ਸਿਖਾ ਵੀ ਨਹੀਂ ਸਕਦੇ ਕਿ ਤੂੰ ਕੀ ਗਲਤ ਕੀਤਾ ਕੀ ਨਹੀਂ ਕੀਤਾ।
ਹੂੰ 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 ਹੂੰ
ਤਾਂ ਗੱਲ ਇਹ ਆ ਯਾਰ ਕਿ ਭਾਈ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਉਹ ਬੜੀਆਂ ਗਲਤ ਨੇ।
ਬਿਲਕੁਲ।
ਸਖਤ ਤੋਂ ਸਖਤ ਸਜ਼ਾ ਸਜ਼ਾ ਜਿਹੜੀ ਆ ਮਿਲਣੀ ਚਾਹੀਦੀ ਹੈ। ਦੋ ਸੌ ਪਚਾਨਵੇਂ ਲੱਗੇ ਇਹਦੇ ਉੱਤੇ। ਮੈਂ ਤਾਂ ਕਹਿੰਦਾ ਬੀਬੀ ਨੂੰ ਜੇਲ੍ਹ ਦੀ ਹਵਾ ਖਾਣੀ ਪਵੇ ਲੰਬੇ ਸਮੇਂ ਦੇ ਲਈ, ਬੀਬੀ ਨੂੰ ਪਤਾ ਜਿਹੜਾ ਹੈਗਾ ਉਹ ਫੇਰ ਲੱਗਣਾ।
ਹੂੰ ਹੂੰ ਹੂੰ
ਫਿਰ ਹੋਰ ਵੀ ਦੇਖੋ ਕਿ ਇੱਕ ਤਸਵੀਰ ਤਾਂ ਡਿਲੀਟ ਕਰਤੀ, ਪਰ ਇੱਕ ਤਸਵੀਰ ਹਾਲੇ ਵੀ ਬੀਬੀ ਦੀ ਇੰਸਟਾਗ੍ਰਾਮ I D ਦੇ ਉੱਪਰ ਹਾਲੇ ਵੀ ਜਿਉਂਦੀ ਜਿਉਂਦੀ ਤਿਉਂ ਪਈ ਹੈ।
ਹੂੰ
ਜੇ ਤੁਸੀਂ Twitter ਖੋਲੋਗੇ ਨਾ, ਬੀਬੀ ਦਾ ਨਾਮ ਪਾ ਕੇ ਸਰਚ ਕਰੋਗੇ ਤਾਂ ਜਿੰਨੇ ਵੀ ਬੀਜੇਪੀ ਦੇ ਵਰਕਰ ਕਹਿ ਲਈਏ, ਬੀਜੇਪੀ ਦਾ IT cell ਕਹਿ ਲਈਏ, ਉਹ ਬੀਬੀ ਉਹ ਬੀਬੀ ਦੀ ਹਮਾਇਤ ਦੇ ਵਿੱਚ ਆਇਆ ਹੋਇਆ।
ਹੂੰ
ਉਹ ਬੀਬੀ ਦੀ ਹਮਾਇਤ ਦੇ ਵਿੱਚ, ਤੇ ਉਹ ਪਿਛਲੀਆਂ ਕੋਈ ਵੀ ਵੀਡੀਓ, ਕੋਈ ਵੀ ਫੋਟੋਜ਼ ਚੱਕ ਕੇ ਜਾਂ ਬਣਾ ਕੇ ਹਨਾ, ਉਹ ਬਣਾ ਬਣਾ ਉੱਥੇ ਵਾਇਰਲ ਕਰ ਰਹੇ ਆ ਕਿ ਆਹ ਇਸ ਵੇਲੇ ਦੇ ਵਿੱਚ ਆ ਵੀ ਤਾਂ ਹੋਇਆ ਸੀ ਇੱਥੇ ਤੇ ਇਹ ਇਹਨੇ ਕਰਤੇ। ਤੇ ਉਹ ਇੱਕ ਹੋਰ ਆ, ਮਤਲਬ ਸ਼ਾਇਦ ਦਲਿਤ ਪੱਤਾ ਵੀ ਖੇਡਿਆ ਜਾਵੇ ਹੁਣ ਸ਼ਾਇਦ, ਕਿਉਂਕਿ ਜੋ ਬੀਜੇਪੀ ਕਰਦੀ ਆਈ ਆ, ਸ਼ਾਇਦ ਹੁਣ ਦਲਿਤ ਪੱਤਾ ਵੀ ਖੇਡਿਆ ਜਾਵੇ।
ਹੂੰ ਹੂੰ
ਕਿਉਂਕਿ ਇੱਕ ਮੈਂ ਜਿਹੜੀ ਹੈਗੀ ਪੋਸਟ ਉਹ ਪੜ੍ਹ ਰਿਹਾ ਸੀ ਆਪਣੀ ਟਵਿੱਟਰ ਦੇ ਉੱਪਰ, ਉੱਥੇ ਇਹ ਕਿਹਾ ਜਾ ਰਿਹਾ ਸੀ ਕਿ ਇਹਦੇ ਨਾਲ ਸਭ ਕੁਝ ਇਹ ਤਾਂ ਹੋ ਰਿਹਾ ਕਿਉਂਕਿ ਦਲਿਤ ਵੋਮੈਨ ਆ, ਇਹ ਤਾਂ ਹੋ ਰਿਹਾ ਵੀ ਇਹ ਦਲਿਤ ਵੋਮੈਨ ਆ।
ਹੂੰ
ਤਾਂ ਉਹੀ ਚੀਜ਼ ਆ ਨਾ ਕਿ ਹੁਣ ਹੁਣ ਉਹ ਪੱਤੇ ਖੇਡੇ ਜਾਣਗੇ ਸੁਭਾਵਿਕ ਤੌਰ ਤੇ, ਕਿਉਂਕਿ ਉਹ ਇਹ ਤਾਂ ਉਹ ਚਾਹੁੰਦੇ ਸੀ ਕਰਨਾ ਕਿ ਸਾਨੂੰ ਇੱਕ ਇਸ਼ੂ ਮਿਲੇ, ਸਾਨੂੰ ਇੱਕ ਮੁੱਦਾ ਮਿਲੇ, ਕਿਉਂਕਿ ਇਸ ਤੋਂ ਪਹਿਲਾਂ ਕੰਗਣਾ ਰਣੌਤ ਕਰਨ ਕਰਕੇ ਹਟੀ ਆ, ਹੁਣ ਇਹਨੇ ਕਰਤਾ, ਮਹੀਨੇ ਡੇਢ ਮਹੀਨੇ ਸਵਾ ਮਹੀਨੇ ਬਾਅਦ ਕੋਈ ਨਾ ਕੋਈ ਹੋਰ ਕਰ ਦੂ, ਫਿਰ ਹੋਰ ਇਹ ਚੀਜ਼ਾਂ ਚੱਲਦੀਆਂ ਹੀ ਨੇ, ਇਹ ਚੀਜ਼ਾਂ ਕਰਦੀ ਆ।
ਹੂੰ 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 ਹੂੰ
ਪਰ ਇੱਥੇ ਗੱਲ ਇੱਕ ਹੈ ਯਾਰ ਕਿ ਐਸ ਜੀ ਪੀ ਸੀ ਦਾ ਅਹਿਮ ਰੋਲ ਚਾਹੀਦਾ ਇੱਥੇ।
ਹੂੰ
ਜਿਵੇਂ ਤਿੰਨ ਜਿਹੜੇ ਦੋ ਨੇ ਟੈਂਪਰੇਰੀ ਤੌਰ ਤੇ ਮੁਅੱਤਲ ਕੀਤੇ ਨੇ ਹਨਾ, ਤੇ ਤਿੰਨ ਮੁਲਾਜ਼ਮ ਸੀ ਟੋਟਲ, ਤਾਂ ਐਸ ਜੀ ਪੀ ਸੀ ਦਾ ਅਹਿਮ ਰੋਲ ਚਾਹੀਦਾ।
ਮੁਲਾਜ਼ਮ। ਹੂੰ ਹੂੰ
ਮਤਲਬ ਇੱਕ ਸਖਤ ਕਾਨੂੰਨ ਜਿਹੜਾ ਉਹ ਹੋਵੇ ਕਿ ਭਾਈ ਜੇਕਰ ਤੁਸੀਂ ਇਸ ਹਦੂਦ ਦੇ ਵਿੱਚ ਕੁਛ ਵੀ ਕੁਛ ਵੀ ਐਸਾ ਵੈਸਾ ਕਰਦੇ ਹੋ ਤਾਂ ਤੁਹਾਨੂੰ ਸਜ਼ਾ ਇੱਥੇ ਹੀ ਮਿਲੂਗੀ, ਤੇ ਸਜ਼ਾ ਤੈਅ ਆ ਕਿ ਸਜ਼ਾ ਵੀ ਆਹੀ ਮਿਲਣੀ ਚਾਹੀਦੀ ਆ।
ਹੂੰ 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 ਬਿਲਕੁਲ। ਹੂੰ ਹੂੰ
ਮੈਂ ਕਹਿਣਾ ਯਾਰ ਫਿਰ ਮਜਾਲ ਆ ਕਿਸੇ ਦੀ ਆ ਕੇ ਕਰ ਜੇ, ਮੈਂ ਕਹਿੰਦਾ ਫਿਰ ਮਜਾਲ ਆ ਕਿਸੇ ਦੀ ਕਰਨਾ ਬਹੁਤ ਦੂਰ ਦੀ ਗੱਲ, ਅੱਖ ਵੀ ਅੱਖ ਵੀ ਕਰ ਜੇ, ਸੋਚ ਵੀ ਜਾਵੇ।
ਹੂੰ ਹੂੰ ਹੂੰ
ਤੁਸੀਂ ਸਜ਼ਾ ਰੱਖੋ ਤਾਂ ਸਹੀ, ਤੁਸੀਂ ਇਹ ਚੀਜ਼ਾਂ ਤੈਅ ਤਾਂ ਕਰੋ।
ਹੂੰ
ਕਿਉਂਕਿ ਉਹਨਾਂ ਇਸ ਤੋਂ ਪਹਿਲਾਂ ਵੀ ਸ਼ਾਇਦ ਜੂਨ ਦੇ ਦਿਨਾਂ ਦੇ ਵਿੱਚ ਵੀ ਇਹ ਚੀਜ਼ ਵੀ ਕਿਹਾ ਗਿਆ ਸੀ ਕਿ ਆਪਣੇ ਫੋਨ ਬੰਦ ਰੱਖੋ, ਸ਼ਾਇਦ ਫੋਨ not allowed ਕਰਤੇ ਸੀ ਉਹਨਾਂ ਦਿਨਾਂ ਦੇ ਵਿੱਚ ਕਿ ਭਾਈ ਕੋਈ ਤਸਵੀਰ ਜਾਂ ਫੋਟੋ ਨਾ ਕਰੋ।
ਹੂੰ ਹੂੰ ਬਿਲਕੁਲ। ਹੂੰ
ਤਾਂ ਯਾਰ ਇੱਦਾਂ ਤਾਂ ਕੁਛ ਤਾਂ ਕਰ ਹੀ ਸਕਦੇ ਹਾਂ, ਜਦੋਂ ਸਾਨੂੰ ਪਤਾ ਕਿ ਨਿਰੰਤਰ ਇਹੋ ਜਿਹੇ ਸ਼ਰਾਰਤੀ ਅਨਸਰ ਆਉਂਦੇ ਨੇ, ਨਿਰੰਤਰ ਇਹੋ ਜਿਹੇ ਟੁੱਕੜ ਬੋਚ, ਮੈਂ ਤਾਂ ਇਹੀ ਕਹੂੰਗਾ ਕਿ ਯਾਰ ਟੁੱਕੜ ਬੋਚ ਆ, ਇਹਨੂੰ ਕਿਸੇ ਦੀ ਬੁਰਕੀ ਪਈ ਲੱਗਦੀ ਆ, ਕੋਈ ਬੁਰਕੀ ਪਈ ਆ, ਉਹ ਬੁਰਕੀ ਨੂੰ ਆਪਦੀ ਆਪਦਾ ਆਪਦੇ ਆਕਾ ਦੇ ਪ੍ਰਤੀ ਇਮਾਨਦਾਰੀ ਦਿਖਾਉਣ ਦੇ ਲਈ, ਆਪਦੀ ਆਕਾ ਦੇ ਪ੍ਰਤੀ ਕੁਝ ਨਾ ਕੁਝ ਦਿਖਾਉਣ ਦੇ ਲਈ ਆਈ ਆ।
ਹੂੰ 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 ਹੂੰ
ਇਹ ਤੋਂ ਪਹਿਲਾਂ ਕੰਗਣਾ ਰਣੌਤ ਨਹੀਂ, ਆਪਾਂ ਕਹਿੰਦੇ ਸੀ ਯਾਰ ਕੰਗਣਾ ਰਣੌਤ ਨੂੰ ਕੀ ਮਿਲੂਗਾ, ਇੰਨਾ ਬੋਲੀ ਜਾਂਦੀ ਆ, ਕੰਗਣਾ ਰਣੌਤ ਨੂੰ ਕੀ ਮਿਲੂ, ਖਾਲਿਸਤਾਨੀ ਕਹਿੰਦੀ ਆ, ਉਹ ਅੱਤਵਾਦੀ ਕਹਿੰਦੀ ਆ, ਤੇ ਕੰਗਣਾ ਰਣੌਤ ਨੂੰ ਮਿਲ ਗਿਆ ਜਿਹੜਾ ਕੁਛ ਮਿਲਣਾ ਸੀ ਭਾਈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕੰਗਣਾ ਰਣੌਤ ਉਦੋਂ ਬਾਅਦ ਟਿਕਟ ਲੈ ਕੇ ਐਮਪੀ ਬਣ ਗਈ।
ਹੂੰ
ਮੈਨੂੰ ਤਾਂ ਐਂ ਲੱਗਦਾ ਵੀ ਇਹੋ ਜਿਹਾ ਕੁਛ ਇਹਦਾ ਨਾ ਹੋਵੇ ਕਿ ਇੱਕ ਵਾਰ ਇੱਧਰ ਵਾਇਰਲ ਹੋ ਗਈ, ਪੰਜ ਚਾਰ ਮਹੀਨੇ ਬਾਅਦ ਕੁਛ ਹੋਰ ਕਰਤਾ, ਪੰਜ ਸੱਤ ਮਹੀਨੇ ਬਾਅਦ ਫਿਰ ਕੁਛ ਹੋਰ ਕਰਤਾ।
ਬਿਲਕੁਲ। ਹੂੰ ਤੇ ਬੀਜੇਪੀ ਇਹੋ ਜਿਹੇ ਬੰਦੇ ਭਾਲਦੀ ਹੁੰਦੀ ਆ।
ਬੀਜੇਪੀ ਇਹੋ ਜਿਹੇ ਬੰਦੇ ਭਾਲਦੀ ਆ ਜਿਹੜੇ ਸੋਸ਼ਲ ਮੀਡੀਆ ਤੇ ਪ੍ਰਫੁੱਲਤ ਜਿਹੇ ਹੋਣ, ਜਿਹੜੇ ਕੱਟੜਪੰਥੀ ਹੋਣ, ਜਿਹੜੇ ਜਿਹੜੇ ਜ਼ਬਾਨ ਦੇ ਵਿੱਚੋਂ ਜ਼ਹਿਰ ਹੀ ਉਗਲਣ, ਜਿਹੜੇ ਜਦੋਂ ਖੋਲਣ ਜ਼ਬਾਨ ਚੋਂ ਜ਼ਹਿਰ ਹੀ ਉਗਲੇ, ਇਹੋ ਜਿਹੇ ਬੰਦਿਆਂ ਨੂੰ ਤਾਂ ਬੀਜੇਪੀ ਬਹੁਤ ਭਾਲਦੀ ਆ।
ਹੂੰ ਹੂੰ ਜਿਹੜੇ ਗਾਲਾਂ ਕੱਢਣ ਲੋਕਾਂ ਨੂੰ ਵੱਧ। ਹੂੰ ਹੂੰ ਹੂੰ
ਮਤਲਬ ਪੰਜਾਬ ਦੇ ਵਿੱਚ ਵੀ ਕਈ ਉਦਾਹਰਨਾਂ ਨੇ, ਆਪਾਂ ਹੁਣ ਕੀ ਬੋਲਣਾ, ਪੰਜਾਬ ਦੇ ਵਿੱਚ ਵੀ ਕਈ ਉਦਾਹਰਨਾਂ ਜਿਹੜੇ ਪੰਜਾਬ ਦੇ ਵਿੱਚ ਵੀ ਕਈ ਜਿਹੜੇ ਹੈਗੇ ਲੀਡਰ ਉਹ ਗਏ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਤਾਂ ਇਹੀ ਚੀਜ਼ਾਂ ਨੇ, ਪਰ ਯਾਰ ਗਲਤ ਆ, ਕੁੱਲ ਮਿਲਾ ਕੇ ਕਰਿਆ ਵੇ ਤਾਂ ਬਹੁਤ ਗਲਤ ਆ। ਤੇ ਸਖਤ ਕਾਨੂੰਨ ਕੋਈ ਨਾ ਕਿਸੇ ਨਾ ਕਿਸੇ ਤਰ੍ਹਾਂ ਦਾ ਸਖਤ ਕਾਨੂੰਨ ਐਸ ਜੀ ਪੀ ਸੀ ਵੱਲੋਂ ਜਿਹੜਾ ਹੈਗਾ ਉਹ ਬਣਨਾ ਚਾਹੀਦਾ ਕਿ ਭਾਈ ਜੇਕਰ ਤੁਸੀਂ ਇਸ ਏਰੀਏ ਦੇ ਵਿੱਚ ਕੁਝ ਵੀ ਐਸਾ ਵੈਸਾ ਕੀਤਾ ਜਿਹਦੇ ਨਾਲ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ, ਜਾਂ ਜਿਹੜਾ ਕਿ ਸਹਿਣਯੋਗ ਨਹੀਂ ਹੈਗਾ, ਜਾਂ ਜਿਹੜਾ ਮਤਲਬ ਆਪਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਆਪਾਂ ਕਰ ਹੀ ਨਹੀਂ ਸਕਦੇ।
ਹੂੰ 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 ਹੂੰ
ਸੋ ਤੁਸੀਂ ਤੁਸੀਂ ਸਿੱਖ ਧਰਮ ਦੇ ਨਾਲ ਸੰਬੰਧਿਤ ਹੋ, ਆਪਾਂ ਸਿੱਖ ਧਰਮ ਦੇ ਨਾਲ ਸੰਬੰਧਿਤ ਹਾਂ, ਤੁਸੀਂ ਸੋਚ ਸਕਦੇ ਹੋ ਕਿਸੇ ਹੋਰ ਧਾਰਮਿਕ ਸਥਾਨ ਤੇ ਜਾ ਕੇ ਇੱਦਾਂ ਦਾ ਕਰਨ ਦੇ ਲਈ, ਚਾਹੇ ਉਹ ਮਸਜਿਦ ਹੋਵੇ, ਚਾਹੇ ਉਹ ਮੰਦਿਰ ਹੋਵੇ, ਚਾਹੇ ਉਹ ਚਰਚ ਹੋਵੇ, ਚਾਹੇ ਕੋਈ ਵੀ ਏ ਬੀ ਸੀ ਕੋਈ ਵੀ, ਤੁਸੀਂ ਸੋਚ ਸਕਦੇ ਹੋ?
ਬਿਲਕੁਲ ਬਿਲਕੁਲ। ਹੂੰ, ਨਹੀਂ ਸਕਦੇ। ਹੂੰ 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 ਬਿਲਕੁਲ।
ਕਦੇ ਵੀ ਨਹੀਂ ਸੋਚ ਸਕਦੇ ਆਪਾਂ ਕਿ ਯਾਰ ਪਤਾ ਨਹੀਂ ਕੋਈ ਕੀ ਕਹੂਗਾ।
ਹੂੰ
ਤਾਂ ਤੁਸੀਂ ਇੱਥੇ ਆਉਣੇ ਹੋ, ਫਿਰ ਹੋਰ ਦੇਖੋ ਤੁਸੀਂ ਕਰਤਾ, ਕਰਨ ਤੋਂ ਬਾਅਦ ਤੁਸੀਂ ਤਸਵੀਰ ਪਾ ਕੇ ਤਸਵੀਰ ਵੀ ਵਾਇਰਲ ਕਰ ਰਹੇ ਹੋ।
ਹੂੰ ਹੂੰ
ਭਾਵ ਕੀ ਹੈ ਇਹ? ਇਸ ਤੋਂ ਮਤਲਬ ਕੀ ਨਿਕਲਦਾ ਆ?
ਹੂੰ
ਇਹ ਤੋਂ ਮਤਲਬ ਤਾਂ ਭਾਈ ਇਹੀ ਨਿਕਲਦਾ ਨਾ ਕਿ ਤੂੰ ਕੋਈ ਨਾ ਕੋਈ ਖਲਬਲੀ ਪੈਦਾ ਕਰਨਾ ਚਾਹੁੰਦੀ ਆ, ਤੂੰ ਕੋਈ ਨਾ ਕੋਈ ਮਤਲਬ ਚਾਰ ਚਾਰ ਵਿਊ, ਚਾਰ ਸ਼ੇਅਰ ਜਿਹੜੇ ਆ ਉਹ ਖੱਟਣਾ ਚਾਹੁੰਦੀ ਆ, ਤੂੰ ਕੀ ਆ ਕਿ ਆਪਦੀ ਆਪਦੇ ਆਕਾ ਦੇ ਕੋਲੇ ਵਾਹ ਵਾਹੀ ਕਰਾਉਣਾ ਚਾਹੁੰਦੀ ਆ ਕਿ ਆਹ ਦੇਖੋ ਜੀ ਮੈਂ ਤੁਹਾਡੇ ਲਈ ਆਹ ਕੀਤਾ।
ਹੂੰ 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 ਬਿਲਕੁਲ
ਮਤਲਬ ਇਹ ਤਾਂ ਹੈ ਨਹੀਂਗਾ ਕਿ ਬੀਬੀ ਸਿੱਧੀ ਆ ਇਹ ਤਾਂ ਕਰਤਾ, ਕਿਤੇ ਤਾਰਾਂ ਤਾਂ ਕਿਸੇ ਨਾ ਕਿਸੇ ਪਾਸੇ ਜੁੜੀਆਂ।
ਬਿਲਕੁਲ।
ਜੇ ਸਹੀ ਤੌਰ ਤੇ ਇਨਵੈਸਟੀਗੇਸ਼ਨ ਚੀਜ਼ ਦੀ ਹੋਵੇ, ਐਸਜੀਪੀਸੀ ਇਸ ਗੱਲ ਦਾ ਖਹਿੜਾ ਨਾ ਛੱਡੇ, ਸਹੀ ਇਨਵੈਸਟੀਗੇਸ਼ਨ ਹੋਵੇ ਤਾਂ ਤਾਰਾਂ ਕਿਤੇ ਨਾ ਕਿਤੇ ਜੁੜਨਗੀਆਂ ਜ਼ਰੂਰ।
ਹੂੰ ਹੂੰ
ਵੱਡੀ ਗੱਲ ਆਪਾਂ ਜਿਹੜੀ ਵਾਰ-ਵਾਰ ਕਹਿ ਰਹੇ ਕਿ ਐਸਜੀਪੀਸੀ ਨੂੰ ਵੀ ਸਖਤ ਤੋਂ ਸਖਤ ਕਾਨੂੰਨ ਜਿਹੜਾ ਇਸ ਚੀਜ਼ ਦੇ ਉੱਪਰ ਖਾਸ ਕਰ ਬਣਾਉਣਾ ਚਾਹੀਦਾ ਕਿ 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 ਭਾਈ ਜੇਕਰ ਇਸ ਹਦੂਦ ਦੇ ਵਿੱਚ ਐਦਾਂ ਦਾ ਕੁਝ ਹੁੰਦਾ ਆ ਤਾਂ ਉਹਨੂੰ ਉਹਨੂੰ ਆਹ ਸਜ਼ਾ ਮਿਲੂਗੀ, ਉਸੇ ਦਿਨ ਮਿਲੂਗੀ ਤੇ ਉਹ ਮਿਲੂਗੀ ਵੀ ਜਿਹੜੀ ਹੈਗੀ ਉਹ ਇੱਥੇ ਹੀ ਆ।
ਹੂੰ ਹੂੰ
ਬਾਅਦ ਦੇ ਵਿੱਚ ਮੁਆਫੀਆਂ ਮੰਗੀ ਜਾਓ, ਬਾਅਦ ਦੇ ਵਿੱਚ ਕੁਛ ਕਰੀ ਜਾਓ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਕਹਿੰਦੇ ਨੇ ਜ਼ੁਬਾਨ ਦੇ ਵਿੱਚੋਂ ਨਿਕਲਿਆ ਤੀਰ ਤੇ ਤੁਹਾਡਾ ਕੀਤਾ ਹੋਇਆ ਕਾਰਨਾਮਾ ਜਿਹੜਾ ਉਹ ਵਾਪਸ ਨਹੀਂ ਹੁੰਦਾ।
ਬਿਲਕੁਲ। ਵਾਪਸ ਨਹੀਂ।
ਜ਼ੁਬਾਨ ਚੋਂ ਨਿਕਲਿਆ ਸੌਰੀ ਬੋਲ ਐਸੇ ਕੀਤੇ ਕਾਰਨ। ਹੁਣ ਤਾਂ ਮੁਆਫੀਆਂ ਜਿੰਨੀਆਂ ਮਰਜ਼ੀ ਮੰਗੀ ਜਾਵੋ, ਤੇ ਮੁਆਫੀਆਂ ਵੀ ਕਿੰਨੀਆਂ ਕੁ ਸੱਚੀਆਂ ਨੇ, ਕਿੰਨਾ ਕੁ ਤੁਸੀਂ ਦਿਲੋਂ ਮੰਗ ਰਹੇ ਹੋ, ਉਹ ਸਾਰਾ ਕੁਝ ਤੁਹਾਡੀਆਂ ਪੋਸਟਾਂ, ਆਉਣ ਵਾਲੀਆਂ ਪੋਸਟਾਂ ਤੁਹਾਡੀਆਂ ਜਿਹੜੀਆਂ ਤੁਸੀਂ ਪਾ ਰਹੇ ਹੋ, ਉਹ ਸਾਰੀਆਂ ਦੱਸ ਹੀ ਰਿਹਾ ਜੀ।
ਬਿਲਕੁਲ। ਹੂੰ।